ਅਦਾਕਾਰ ਤੋਂ ਸਿਆਸਤਦਾਨ ਬਣੇ ਹੋ, ਸਫ਼ਰ ਕਿਵੇਂ ਦਾ ਰਿਹਾ ਸਾਰਾ?
ਬਹੁਤ ਵਧੀਆ ਜੀ।
ਜੀ।
ਕਿ ਆਪਣਾ ਅਦਾਕਾਰੀ ਦੇ ਵਿੱਚ ਵੀ ਇੰਜੋਏ ਕਰੀਦਾ ਸੀ, ਇੱਧਰ ਵੀ ਇੰਜੋਏ ਕਰੀਦਾ।
ਜੀ।
ਪਹਿਲਾਂ ਲੋਕ ਆਪਣੇ ਕੋਲੇ ਆਉਂਦੇ ਸੀ, ਹੁਣ ਲੋਕਾਂ ਕੋਲੇ ਆਪ ਜਾਣਾ ਪੈਂਦਾ।
ਜੀ।
ਮਤਲਬ ਜਿਹੜੇ ਤੁਸੀਂ ਫਿਲਮਾਂ ਦੇ ਵਿੱਚ ਪੰਜ ਸੱਤ ਜਾਣੇ ਹੋ, ਕਹਿੰਦੇ ਵੀ ਸਾਨੂੰ ਐਂ ਲੱਗਦਾ ਸਾਡੇ ਘਰ ਦੇ ਜੀ ਹੋ ਤੁਸੀਂ, ਬਗਾਨੇ ਨਹੀਂ।
ਜੀ। ਬਹੁਤੇ ਕਲਾਕਾਰਾਂ ਦੀ ਕਹਾਣੀ ਇਹ ਹੈ ਵੀ ਸਿਆਸਤ ਉਹਨਾਂ ਨੂੰ ਰਾਸ ਨਹੀਂ ਆਈ, ਫਿਰ ਵੀ karamjit anmol ਹੋਣੀ ਇਹ ਸਿਆਸਤ ਦੇ ਵਿੱਚ ਕੁੱਦੇ ਨੇ।
ਕਿਉਂਕਿ ਮੈਂ ਮਾਨ ਸਾਹਿਬ ਦੀ ਟੀਮ ਦਾ ਹੀ ਬੰਦਾ।
ਜੀ।
ਇੱਕ ਦੋਸਤੀ ਦੇ ਤੌਰ ਤੇ ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਪਰ ਐ ਨਹੀਂ ਸੀਗਾ ਵੀ ਮੈਂ ਆਪ ਇਲੈਕਸ਼ਨ ਲੜੂੰਗਾ। ਇਹ ਅਚਾਨਕ ਹੋਇਆ ਸਾਰਾ ਕੁਝ।
ਜੀ। ਜੀ।
ਇਹ ਪਹਿਲੀ ਵਾਰ ਹੋਇਆ ਔਰ 2 ਸਾਲ ਦੇ ਵਿੱਚ ਇੰਨੀਆਂ ਨੌਕਰੀਆਂ ਦੇਣੀਆਂ, ਬਾਕੀ ਨਿਰਪੱਖ ਨੌਕਰੀਆਂ ਦੇਣੀਆਂ, ਨਾ ਕਿਸੇ ਦੀ ਸਿਫਾਰਿਸ਼, ਨਾ ਕਿਸੇ ਦਾ ਪੈਸਾ।
ਜੀ। ਜੀ।
ਲੋਕ ਸਰਪ੍ਰਾਈਜ਼ ਹੋਏ ਵੀ ਹੈ ਇਦਾਂ ਵੀ ਹੋ ਸਕਦਾ ਵੀ ਐ ਵੀ ਨੌਕਰੀਆਂ ਮਿਲ ਸਕਦੀਆਂ ਨੇ।
ਪਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪੰਜਾਬ ਬਚਾਓ ਯਾਤਰਾ ਕੀਤੀ ਤੇ ਉਹਦੇ 'ਚ ਕਈ ਬੀਬੀਆਂ ਉਹਨਾਂ ਨੇ ਪੇਸ਼ ਕੀਤੀਆਂ, ਕਹਿੰਦੇ ਜੀ ਬਿਜਲੀ ਦੇ ਬਿੱਲ ਜ਼ੀਰੋ ਦੀ ਗੱਲ ਹੀ ਕੀਤੀ ਜਾਂਦੀ ਹੈ, ਸਾਨੂੰ ਤਾਂ ਕਹਿੰਦੇ ਬਿੱਲ ਹੀ ਬਹੁਤ ਆ ਗਏ ਨੇ। ਕਹਿੰਦੇ aam admi party 'ਚ ਇੱਕ ਗੱਲ ਬੜੀ ਹੈ, ਕਹਿੰਦੇ ਵਿਕਾਸ ਭਾਵੇਂ ਇਹ 100 ਰੁਪਏ ਦਾ ਕਰਨ, 200 ਰੁਪਏ ਐਡਵਰਟਾਈਜ਼ਮੈਂਟ ਤੇ ਲਾ ਆਉਂਦੇ ਆ, ਫਲੈਕਸਾਂ ਨਜ਼ਰ ਆਉਂਦੀਆਂ ਜਦੋਂ ਛੋਟਾ ਜਿਹਾ ਵੀ ਕੰਮ ਕੀਤਾ ਹੁੰਦਾ aam admi party ਨੇ। ਮੁਕਾਬਲਾ ਕਿੰਨਾ ਨਾਲ ਗਿਣਦੇ ਹੋ?
ਆਪਣੇ ਆਪ ਨਾਲ ਹੀ।
ਜੀ। ਸਤਿ ਸ਼੍ਰੀ ਅਕਾਲ, B Social ਦਾ Program Siyaasi Khundh ਤੁਸੀਂ ਵੇਖ ਰਹੇ ਹੋ, ਮੈਂ Manpreet Ramanwas. ਇਸ ਸਮੇਂ ਮੈਂ ਕੋਟਕਪੂਰਾ ਦੇ ਵਿੱਚ ਹਾਂ। aam admi party ਦੇ lok sabha ਹਲਕਾ ਫਰੀਦਕੋਟ ਤੋਂ ਉਮੀਦਵਾਰ karamjit anmol ਹੋਣਿਆਂ ਦੀ ਰਿਹਾਇਸ਼ ਦੇ ਅੱਗੇ ਖੜਾ ਹੋਇਆ। ਜੇਕਰ lok sabha ਹਲਕਾ ਫਰੀਦਕੋਟ ਦੀ ਗੱਲ ਕਰ ਲਈਏ ਤਾਂ ਇਸ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਨੇ, ਜਿਹਦੇ ਵਿੱਚੋਂ 8 ਵਿਧਾਨ ਸਭਾ ਹਲਕੇ ਜਿਹੜੇ ਨੇ aam admi party ਦੇ ਕੋਲ ਨੇ। ਇੱਕ ਗਿੱਦੜਬਾਹਾ ਹਲਕਾ ਜਿਹੜਾ ਕਿ ਕਾਂਗਰਸ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਿਆਂ ਦਾ ਹਲਕਾ ਹੈ। lok sabha ਹਲਕਾ ਫਰੀਦਕੋਟ ਦੀ ਗੱਲ ਕਰ ਲਵਾਂ ਤਾਂ ਇਸ ਹਲਕੇ ਤੇ ਜ਼ਿਆਦਾ ਦਬਦਬਾ ਅਕਾਲੀ ਦਲ ਦਾ ਰਿਹਾ। ਅਕਾਲੀ ਦਲ ਦੇ ਲਗਾਤਾਰ ਜਿਹੜੇ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਜ਼ਿਆਦਾ ਬਣਦੇ ਰਹੇ। 1999 ਦੇ ਵਿੱਚ ਇਸੇ ਹਲਕੇ ਤੋਂ ਜਗਦੇਵ ਸਿੰਘ ਖੁੱਡੀਆਂ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਬਣਦੇ ਨੇ। ਤੇ ਅੱਜ ਦੀ ਗੱਲਬਾਤ ਦੇ ਵਿੱਚ lok sabha ਹਲਕਾ ਫਰੀਦਕੋਟ ਤੋਂ aam admi party ਦੇ ਉਮੀਦਵਾਰ karamjit anmol ਹੋਣਿਆਂ ਦੇ ਨਾਲ ਉਹਨਾਂ ਨੂੰ ਇਸ ਹਲਕੇ ਦੇ ਬਾਰੇ ਤੇ ਨਾਲ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਬਾਰੇ, ਸਿਆਸਤ ਨੂੰ ਲੈ ਕੇ ਔਰ ਕਿਵੇਂ ਉਹ ਅਦਾਕਾਰ ਤੋਂ ਸਿਆਸਤਦਾਨ ਬਣੇ ਨੇ, ਅੱਜ ਦੀ ਇਸ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਾਂਗੇ, ਉਹਨਾਂ ਦੇ ਨਾਲ ਰਵਾਂਗੇ ਅੱਜ ਹਲਕੇ ਦੇ ਵਿੱਚ। ਆਓ ਗੱਲਬਾਤ ਕਰਦੇ ਹਾਂ।
lok sabha ਹਲਕਾ ਫਰੀਦਕੋਟ ਤੋਂ aam admi party ਦੇ ਉਮੀਦਵਾਰ karamjit anmol ਹੋਣੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ B Social ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਨੇ?
ਬਹੁਤ ਵਧੀਆ ਜੀ,
ਕੰਪੇਨ ਕਿਵੇਂ ਚੱਲ ਰਹੀ ਆ?
ਬਹੁਤ ਜ਼ੋਰਾਂ ਸ਼ੋਰਾਂ ਨਾਲ।
ਜੀ ਜੀ।
ਹਾਂਜੀ, ਪੂਰੀ ਐਨਰਜੀ ਦੇ ਨਾਲ। ਹਾਂਜੀ,
ਅਦਾਕਾਰ ਤੋਂ ਸਿਆਸਤਦਾਨ ਬਣੇ ਹੋ, ਸਫ਼ਰ ਕਿਵੇਂ ਦਾ ਰਿਹਾ ਸਾਰਾ?
ਬਹੁਤ ਵਧੀਆ ਜੀ।
ਜੀ
ਕਿ ਆਪਣਾ ਅਦਾਕਾਰੀ ਦੇ ਵਿੱਚ ਵੀ ਇੰਜੋਏ ਕਰੀਦਾ ਸੀ, ਇੱਧਰ ਵੀ ਇੰਜੋਏ ਕਰੀਦਾ।
ਜੀ। ਕੋਈ ਮੰਨ ਲਓ ਪ੍ਰੈਸ ਕਾਨਫਰੰਸ ਪਹਿਲਾਂ ਵੀ ਕਰਦੇ ਰਹੇ, ਮਿਹਨਤ ਪਹਿਲਾਂ ਵੀ ਹੁੰਦੀ ਆ, ਅੱਜ ਲੋਕਾਂ 'ਚ ਜਾ ਰਹੇ ਹੋ, ਲੋਕਾਂ ਨਾਲ ਲਗਾਤਾਰ ਮੀਟਿੰਗਾਂ ਹੋ ਰਹੀਆਂ, ਸੰਬੋਧਨ ਕਰ ਰਹੇ ਹੋ, ਫਰਕ ਮਹਿਸੂਸ ਕੀ ਕਰਦੇ ਹੋ?
ਪਹਿਲਾਂ ਲੋਕ ਆਪਣੇ ਕੋਲੇ ਆਉਂਦੇ ਸੀ, ਹੁਣ ਲੋਕਾਂ ਕੋਲੇ ਆਪ ਜਾਣਾ ਪੈਂਦਾ।
ਜੀ ਜੀ। ਤਾਂ
ਤੇ ਰਹਿਣਾ ਲੋਕਾਂ 'ਚ ਹੀ ਹੈ। ਪਹਿਲਾਂ ਵੀ ਲੋਕਾਂ 'ਚ ਰਹਿੰਦੇ ਸੀ, ਹੁਣ ਵੀ ਲੋਕਾਂ 'ਚ।
ਜੀ, ਜਦੋਂ ਫਰੀਦਕੋਟ lok sabha ਹਲਕੇ ਦੀ ਗੱਲ ਹੁੰਦੀ ਆ, ਮੂੜੀ ਹਲਕਾ ਕਹਿੰਦੇ, ਬਹੁਤ ਵਾਰੀ ਇਹਨਾਂ ਨੇ ਵੱਡੇ ਬਦਲਾਵ ਕੀਤੇ।
ਹਾਂ
ਇਸੇ ਹਲਕੇ ਤੋਂ ਜਗਮੀਤ ਸਿੰਘ ਬਰਾੜ ਹੁਣਿਆਂ ਨੂੰ ਵੱਡੀ ਲੀਡ ਦੇ ਕੇ ਜਿਤਾਇਆ, ਕਦੇ ਇਸੇ ਹਲਕੇ ਤੋਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੁਣੀ ਜਿੱਤਦੇ ਨੇ।
ਜੀ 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 ਜੀ।
ਤਾਂ ਕਿਵੇਂ ਆ, ਕਿਉਂਕਿ ਸ਼ੁਰੂ 'ਚ ਇਹ ਹੋਇਆ ਵੀ ਜਿਹੜਾ karamjit anmol ਹੋਣੀ ਤਾਂ ਉਤਾਰ ਦਿੱਤੇ ਨੇ ਜੀ, ਪੈਰਾਸੂਟ ਨੇ, ਸਾਡੇ ਲੋਕ ਹਲਕੇ ਤੋਂ ਨਹੀਂ ਹੈਗੇ, ਬਾਹਰੀ ਉਮੀਦਵਾਰ ਦੇਤੇ ਨੇ, ਫਿਲਮਾਂ 'ਚੋਂ ਆਏ ਨੇ, ਸਾਡਾ ਕੀ ਸਵਾਰਨਗੇ। ਤੇ ਹੁਣ ਲਗਾਤਾਰ ਲੋਕਾਂ 'ਚ ਜਾ ਰਹੇ ਹੋ, ਹੁਣ ਲੋਕਾਂ ਦਾ ਮਾਹੌਲ ਕੀ ਆ?
ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ ਜੀ। ਈਵਨ ਜਿਸ ਦਿਨ ਮੇਰੀ ਅਨਾਉਂਸਮੈਂਟ ਹੋਈ ਹੈ, ਸਾਰੀਆਂ ਕੰਸਟੀਚੁਐਂਸੀਆਂ ਦੇ ਵਿੱਚ ਲੱਡੂ ਵੰਡੇ ਗਏ ਲੋਕਾਂ ਵੱਲੋਂ।
ਜੀ
ਲੋਕ ਮੈਨੂੰ ਦੱਸਦੇ ਨੇ ਔਰ ਖਬਰਾਂ ਵੀ ਆਈਆਂ ਮੇਰੇ ਕੋਲੇ। ਔਰ ਬਾਕੀ ਮੈਂ ਇਸੇ ਕੰਸਟੀਚੁਐਂਸੀ ਨੂੰ ਬਿਲੋਂਗ ਕਰਦਾ, ਮੇਰੇ ਨਾਨਕੇ ਇੱਥੇ ਨੇ ਔਰ ਮੈਂ ਪੜ੍ਹਿਆ ਇੱਥੇ ਹਾਂ।
ਜੀ
ਅਤੇ ਕੋਈ ਐਸੀ ਗੱਲ ਨਹੀਂ, ਕੋਈ ਮਤਲਬ ਇੱਕ ਅੱਧੇ ਬੰਦੇ ਨੇ ਕਿਹਾ ਹੋਣਾ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਜਦੋਂ ਵੀ ਮੈਂ ਕਿਤੇ ਮਿਲਦਾ ਕਈ ਬੰਦੇ, ਮਤਲਬ ਇਹ ਅੱਜ ਦੀ ਗੱਲ ਨਹੀਂ ਵੀ ਮੈਂ ਇਲੈਕਸ਼ਨ ਕਰਕੇ ਇਹ ਗੱਲ ਕਹਿ ਰਿਹਾ, ਪਹਿਲਾਂ ਵੀ ਜਿਹੜੇ ਮਿਲਦੇ ਸੀ, ਜਦੋਂ ਵੀ ਕੋਈ ਬਜ਼ੁਰਗ ਭੈਣ ਭਰਾ ਮਿਲਦੇ ਸੀ, ਉਹ ਐਂ ਲੱਗ ਜਾਂਦਾ ਕਿ ਸਾਨੂੰ ਐਂ ਨਹੀਂ ਲੱਗਦਾ ਵੀ ਕੋਈ ਅਸੀਂ ਅਜਨਬੀ ਨੂੰ ਮਿਲ ਰਿਹਾ, ਕਿਸੇ ਬੇਗਾਨੇ ਬੰਦੇ ਨੂੰ ਮਿਲ ਰਿਹਾ, ਸਾਨੂੰ ਐਂ ਲੱਗਦਾ ਸਾਡੇ ਕੋਈ ਘਰ ਦਾ ਜੀ ਹੈ।
ਜੀ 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 ਜੀ
ਮਤਲਬ ਜਿਹੜੇ ਤੁਸੀਂ ਫਿਲਮਾਂ ਦੇ ਵਿੱਚ ਪੰਜ ਸੱਤ ਜਾਣੇ ਹੋ, ਕਹਿੰਦੇ ਵੀ ਸਾਨੂੰ ਐਂ ਲੱਗਦਾ ਸਾਡੇ ਘਰ ਦੇ ਜੀ ਹੋ ਤੁਸੀਂ, ਬੇਗਾਨੇ ਨਹੀਂ।
ਜੀ। ਵੈਸੇ ਕਹਿੰਦੇ ਕਲਾਕਾਰਾਂ ਨੂੰ ਘੱਟ ਹੀ ਸਿਆਸਤ ਰਾਸ ਆਈ ਹੈ, ਮਾਨ ਸਾਹਿਬ ਨੂੰ ਸਿਆਸਤ ਰਾਸ ਆਈ, ਇੱਕ ਦੋ ਨੂੰ ਹੋਰ, ਪਰ ਬਹੁਤੇ ਕਲਾਕਾਰਾਂ ਦੀ ਕਹਾਣੀ ਇਹ ਹੈ ਵੀ ਸਿਆਸਤ ਉਹਨਾਂ ਨੂੰ ਰਾਸ ਨਹੀਂ ਆਈ, ਫਿਰ ਵੀ karamjit anmol ਹੋਣੀ ਇਹ ਸਿਆਸਤ ਦੇ ਵਿੱਚ ਕੁੱਦੇ ਨੇ।
ਕਿਉਂਕਿ ਮੈਂ ਮਾਨ ਸਾਹਿਬ ਦੀ ਟੀਮ ਦਾ ਹੀ ਬੰਦਾ ਅਤੇ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲ ਰਹੇ ਹਾਂ ਔਰ ਪੂਰਾ ਲੜਾਂਗੇ ਜਿੱਥੇ ਤੱਕ ਲੜਿਆ ਗਿਆ।
ਜੀ ਜੀ ਜੀ। ਜਦੋਂ ਕਿਸੇ ਵੀ ਹਲਕੇ ਤੋਂ ਤੁਸੀਂ ਉਮੀਦਵਾਰ ਹੁੰਦੇ ਹੋ, ਉਸ ਹਲਕੇ ਲਈ ਬਹੁਤ ਸਾਰੀਆਂ ਤੁਹਾਡੇ ਦਿਮਾਗ ਦੇ ਵਿੱਚ ਯੋਜਨਾਵਾਂ ਹੁੰਦੀਆਂ ਨੇ, ਜਾਂ ਹਲਕੇ ਨੂੰ ਲੈ ਕੇ ਹੁੰਦਾ ਕਿ ਇਸ ਹਲਕੇ ਦੇ ਵਿੱਚ ਆਹ ਕੁਝ ਕਰਨ ਵਾਲਾ ਹੈਗਾ।
ਜੀ ਜੀ।
ਫਰੀਦਕੋਟ lok sabha ਹਲਕੇ ਨੂੰ ਲੈ ਕੇ karamjit anmol ਹੋਣਿਆਂ ਦਾ ਕੀ ਪਲਾਨ ਹੈਗਾ, ਕੀ ਕੁਝ ਕਰਨਾ ਹੈਗਾ ਜੇ ਤੁਹਾਨੂੰ ਜਿੱਤ ਇਸ ਹਲਕੇ ਤੋਂ ਮਿਲਦੀ ਹੈ ਤਾਂ?
ਸਭ ਤੋਂ ਪਹਿਲਾਂ ਤਾਂ ਬਾਬਾ ਫਰੀਦ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਹੈ ਨਾ, ਅਤੇ ਗਰੀਨਰੀ ਹੋਵੇ ਇੱਥੇ, ਦਰਖਤ ਬੇਲ ਬੂਟੇ ਫੁੱਲਦਾਰ ਹੋਣ, ਫਲਦਾਰ ਹੋਣ ਸਾਰੇ।
ਜੀ ਜੀ
ਅਤੇ ਦੂਜਾ ਕੁਛ ਇਸ ਇਲਾਕੇ ਦੀਆਂ ਸਮੱਸਿਆਵਾਂ ਨੇ, ਜਿਵੇਂ ਕੋਟਕਪੂਰਾ ਤੋਂ ਜਿਹੜਾ ਰੇਲਵੇ ਟਰੈਕ ਹੈ ਉਹ ਮੋਗੇ ਨਾਲ ਜੋੜਨਾ, ਅੱਗੇ ਰਾਜਪੁਰੇ ਤੋਂ ਚੰਡੀਗੜ੍ਹ ਨਾਲ, ਕਿਉਂਕਿ ਪਹਿਲਾਂ ਵੀ ਮਾਨ ਸਾਹਿਬ ਨੇ ਮੁੱਦੇ ਉਠਾਏ ਨੇ, ਪਰ ਉਹ ਮਤਲਬ ਉਹਨਾਂ 'ਤੇ ਕਾਫੀ ਰੋਕਾਂ ਲਗਾਈਆਂ ਜਾ ਰਹੀਆਂ, ਕਿਉਂਕਿ ਪਿਛਲੀਆਂ ਪਾਰਟੀਆਂ ਦੀਆਂ ਇੱਥੇ ਬੱਸਾਂ ਚੱਲਦੀਆਂ ਸੀ, ਉਹਨਾਂ ਦਾ ਮਤਲਬ ਉਹ ਬੰਦ ਹੋ ਜਾਣੀਆਂ ਸੀ ਸਵਾਰੀਆਂ, ਕਿਉਂਕਿ ਲੋਕਾਂ ਨੂੰ ਜਿਹੜੀ ਸੁਵਿਧਾ ਮਿਲਣੀ ਸੀ ਬਹੁਤ ਸਸਤੀ, ਅਤੇ ਮੇਰਾ ਖਿਆਲ ਹੈ ਵੀ 100 ਰੁਪਏ ਦੇ ਵਿੱਚ ਮੇਰਾ ਖਿਆਲ ਹੈ ਚੰਡੀਗੜ੍ਹ ਪਹੁੰਚ ਜਾਇਆ ਕਰਨਾ ਸੀਗਾ, ਅਤੇ ਸ਼ਾਇਦ ਉਹਨਾਂ ਦੇ ਬੱਸਾਂ ਨੂੰ ਪ੍ਰੋਬਲਮ ਆਉਣੀ ਸੀ, ਤਾਂ ਕਰਕੇ ਉਹ ਨਹੀਂ ਹੋ ਸਕਿਆ, ਪੂਰ ਚੜ੍ਹ ਸਕਿਆ।
ਜੀ ਜੀ ਚੰਡੀਗੜ੍ਹ ਨਾਲ। ਜੀ। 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 ਜੀ।
ਅਤੇ ਆਪਾਂ ਮਤਲਬ ਕੋਸ਼ਿਸ਼ ਕਰਾਂਗੇ ਕਿ ਇਹ ਕੀਤਾ ਜਾਵੇ।
ਜੀ। ਜੀ।
ਅਤੇ ਬਾਕੀ ਜਿਵੇਂ ਸਾਡੇ ਯੂਥ ਹੈ ਜਿਹੜਾ ਬਾਹਰ ਜਾ ਰਿਹਾ, ਕੋਈ ਸਕਿੱਲ ਯੂਨੀਵਰਸਿਟੀ ਜਾਂ ਕੋਈ ਵੀ ਇੱਦਾਂ ਦਾ ਇੰਸਟੀਟਿਊਸ਼ਨ ਖੋਲ੍ਹਿਆ ਜਾਵੇ ਜਿੱਥੇ ਹੱਥਾਂ ਦਾ ਹੁਨਰ ਬੱਚਿਆਂ ਨੂੰ ਸਿਖਾਇਆ ਜਾਵੇ।
ਜੀ। ਜੀ। ਜੀ।
ਦੁਨੀਆ 'ਤੇ ਜਿੱਥੇ ਵੀ ਦੇਖ ਲਓ, ਜਿਹੜਾ ਬੰਦਾ ਹੱਥ ਦਾ ਕੰਮ ਜਾਣਦਾ, ਚਾਹੇ ਉਹ ਪਲੰਬਰ ਹੈ, ਚਾਹੇ ਇਲੈਕਟ੍ਰੀਸ਼ਨ ਹੈ, ਚਾਹੇ ਉਹ ਕਾਰਪੈਂਟਰ ਹੈ, ਚਾਹੇ ਉਹ ਪੇਂਟਰ ਹੈ, ਕੋਈ ਵੀ ਮਤਲਬ ਸਕਿੱਲ ਹੈ ਜਿਹਦੇ ਕੋਲੇ, ਉਹ ਬੰਦਾ ਕਦੇ ਭੁੱਖਾ ਨਹੀਂ ਮਰਿਆ, ਆਪਣਾ ਗੁਜ਼ਾਰਾ ਕਰ ਹੀ ਲੈਂਦਾ ਵਧੀਆ, ਮਤਲਬ ਕਰ ਲੈਂਦਾ।
ਜੀ। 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 karamjit anmol ਹਨੀ ਜਦੋਂ ਭਗਵੰਤ ਸਿੰਘ ਮਾਨ ਹੋਣਿਆਂ ਦੇ ਲਈ ਚੋਣ ਪ੍ਰਚਾਰ ਕਰਦੇ ਨੇ, ਲੋਕਾਂ ਨੂੰ ਸੰਬੋਧਨ ਕਰਦੇ ਨੇ, ਔਰ ਤੁਹਾਨੂੰ ਉਸ ਸਮੇਂ ਦੇ ਉੱਤੇ ਲੱਗਦਾ ਹੁੰਦਾ ਸੀ ਕਿ ਮੈਂ ਵੀ ਇਸ ਸਿਆਸੀ ਪਿੜ ਦੇ ਵਿੱਚ ਆਵਾਂ, ਤੇ ਇਹ ਸਾਰਾ ਸਬੱਬ ਕਿਵੇਂ ਬਣਦਾ? ਚਰਚਾ ਤੇ ਇਹ ਵੀ ਸੀ ਕਿ karamjit anmol ਹੋਣੀ ਆਪਣੇ ਜਿਹੜਾ ਸੰਗਰੂਰ ਤੋਂ ਚੋਣ ਲੜਨਗੇ।
ਨਹੀਂ ਜੀ, ਮੇਰਾ ਪਹਿਲਾਂ ਤਾਂ ਨਹੀਂ ਸੀਗਾ ਕੋਈ ਇੱਦਾਂ।
ਜੀ।
ਹਾਂ, ਇੰਨਾ ਜ਼ਰੂਰ ਸੀ ਕਿ ਮਾਨ ਸਾਹਿਬ ਕਰਕੇ ਵੀ ਉਹਨਾਂ ਦੀ ਹੈਲਪ ਮੈਂ ਪਹਿਲੀ ਇਲੈਕਸ਼ਨਾਂ ਤੋਂ ਲੈ ਕੇ ਜਦੋਂ ਦੇ ਉਹ ਰਾਜਨੀਤੀ ਦੇ ਵਿੱਚ ਨੇ, ਅਤੇ ਇੱਕ ਦੋਸਤੀ ਦੇ ਤੌਰ 'ਤੇ ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਪਰ ਐ ਨਹੀਂ ਸੀਗਾ ਵੀ ਮੈਂ ਆਪ ਇਲੈਕਸ਼ਨ ਲੜੂੰਗਾ। ਇਹ ਅਚਾਨਕ ਹੋਇਆ ਸਾਰਾ ਕੁਛ ਅਤੇ ਬਸ ਅਚਾਨਕ ਹੀ ਹੋਇਆ।
ਜੀ। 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 ਨਹੀਂ, ਇਹ ਸੰਗਰੂਰ ਵਾਲੀ ਚਰਚਾ ਐਵੇਂ ਸੀ ਜਾਂ ਫਿਰ ਲੱਗਦਾ ਸੀਗਾ ਕਿ ਸੰਗਰੂਰ ਤੋਂ ਵੀ ਕਰਮਜੀਤ ਹੋਣਿਆਂ ਨੂੰ ਚੋਣ ਲੜਾ ਸਕਦੇ ਨੇ ਪਾਰਟੀ?
ਹੋ ਸਕਦਾ ਪਾਰਟੀ ਨੂੰ ਮਤਲਬ ਜਿੱਥੋਂ ਠੀਕ ਲੱਗਿਆ ਅਤੇ ਉੱਥੋਂ ਉਹਨਾਂ ਨੇ ਲੜਾਇਆ। ਹਾਂਜੀ।
ਜਦੋਂ ਫਰੀਦਕੋਟ ਦੀ ਤੁਹਾਡੇ ਨਾਲ ਚਰਚਾ ਹੋਈ, ਫਿਰ ਤੁਹਾਡੀ ਹਾਂ ਸੀ ਫਰੀਦਕੋਟ ਨੂੰ ਲੈ ਕੇ ਸਿੱਧੇ ਤੌਰ ਤੇ, ਜਾਂ ਫਿਰ ਤੁਹਾਨੂੰ ਲੱਗਦਾ ਸੀ ਕਿ ਹੋਰ ਕੋਈ ਹਲਕਾ ਚੁਣਿਆ ਜਾਵੇ?
ਨਹੀਂ ਦੇਖੋ, ਮੈਂ ਵੈਸੇ ਹੀ ਨਾ ਕਰਤੀ ਸੀ ਵੀ ਮੈਂ ਲੜਨਾ ਹੀ ਨਹੀਂ, ਅਤੇ ਪਰ ਮਾਨ ਸਾਹਿਬ ਦੇ ਤੇ ਕਹਿਣ 'ਤੇ ਜ਼ਿਆਦਾ ਵੀ ਨਹੀਂ ਤੈਨੂੰ ਲੜਨਾ ਚਾਹੀਦਾ, ਵੀ ਬਥੇਰਾ ਮਤਲਬ ਇੱਧਰ ਵੀ ਕੰਮ ਕਰ ਲਿਆ, ਤੂੰ ਇੱਧਰ ਵੀ ਕਰੀ ਜਾਈ, ਬਟ ਇੱਧਰ ਵੀ ਤੂੰ ਲੋਕ ਸੇਵਾ ਵੀ ਕਰ ਕੁਛ ਮਾੜੀ ਮੋਟੀ।
ਜੀ। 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 ਜਦੋਂ ਸਿਆਸਤ ਦੀ ਗੱਲ ਹੋਈ ਪੰਜਾਬ ਦੇ ਅੰਦਰ, ਬਦਲਾਵ ਦੀ ਰਾਜਨੀਤੀ, ਜਦੋਂ 17 ਦੇ ਵਿੱਚ ਵੱਡੇ ਪੱਧਰ ਤੇ ਉਸ ਤਰ੍ਹਾਂ ਸਮਰਥਨ ਨਹੀਂ ਮਿਲ ਪਾਇਆ, ਹਾਲਾਂਕਿ ਫਿਰ ਵੀ aam admi party ਦੇ ਕਈ ਵਿਧਾਇਕ ਜਿੱਤਦੇ ਨੇ, ਤਾਂ ਫਿਰ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਸੱਤਾ ਦੇ ਵਿੱਚ 92 ਵਿਧਾਇਕ ਪੰਜਾਬ ਦੇ ਲੋਕ ਦਿੰਦੇ ਨੇ, ਤਾਂ ਉਸ ਸਮੇਂ ਦੇ ਉੱਤੇ ਇਹ ਵੀ ਹੁੰਦਾ ਸੀ, ਭਗਵੰਤ ਸਿੰਘ ਮਾਨ ਹੋਣੀ ਕਹਿੰਦੇ ਰਹੇ ਕਿ ਉਸ ਤਰ੍ਹਾਂ ਦੀ ਸੱਤਾ ਨਹੀਂ ਹੋਊਗੀ, ਉਸ ਤਰ੍ਹਾਂ ਦੀ ਪਾਵਰ ਨਹੀਂ ਹੋਊਗੀ। ਪਰ ਅੱਜ ਕੱਲ੍ਹ ਲੋਕਾਂ ਦੇ ਵਿੱਚ ਚਰਚਾ ਇਹ ਵੀ ਹੈ ਕਿ ਜਿਹੜੇ ਸਰਕਾਰ ਹੈਗੀ ਉਸੇ ਤਰ੍ਹਾਂ ਧਾਮ ਝਾਮ ਰੱਖਦੀ ਹੈ, ਉਸੇ ਤਰ੍ਹਾਂ ਸਿਕਿਉਰਿਟੀ ਹੁੰਦੀ ਹੈ, ਉਸੇ ਤਰ੍ਹਾਂ ਸਭ ਕੁਝ ਹੁੰਦਾ ਹੈ। ਤੁਹਾਨੂੰ ਇਸ ਤਰ੍ਹਾਂ ਦੇ ਸਵਾਲ ਤਾਂ ਨਹੀਂ ਮਿਲੇ ਲੋਕਾਂ ਦੇ ਵਿੱਚੋਂ? ਉਹਦਾ ਕੀ ਲੋਕ ਇਸ ਤਰ੍ਹਾਂ ਕਰਦੇ ਨੇ?
ਦੇਖੋ, ਲੋਕਾਂ ਨੂੰ ਚਾਹੀਦੀਆਂ ਨੇ ਸੁੱਖ ਸਹੂਲਤਾਂ।
ਜੀ।
ਜੇ ਲੋਕ ਸੁਖੀ ਨੇ, ਲੋਕਾਂ ਨੂੰ 42,000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ punjab ਦੇ ਵਿੱਚ ਮਾਨ ਸਰਕਾਰ ਨੇ, ਤੇ ਉਹ ਲੋਕਾਂ ਦੀ ਸੁੱਖ ਸਹੂਲਤ ਵਾਸਤੇ ਆ।
ਜੀ ਜੀ
ਔਰ ਲੋਕ ਜਦੋਂ ਅਸੀਂ ਜਾਂਦੇ ਹਾਂ ਤਾਂ ਉਹਦੇ ਚੋਂ ਸਭਾ 'ਚੋਂ ਖੜ੍ਹੇ ਹੋ ਕੇ ਕਹਿੰਦੇ ਆ ਕਿ ਤੁਸੀਂ ਆਹ ਕੰਮ ਭੁੱਲ ਗਏ, ਸਰਕਾਰ ਨੇ ਆਹ ਵੀ ਕੀਤਾ, ਸਾਡੇ 4 ਬੱਚਿਆਂ ਨੂੰ ਸਾਡੇ ਪਿੰਡ ਚੋਂ ਮਿਲਿਆ, ਕੋਈ ਕਹਿੰਦਾ 4 ਸਾਡੀਆਂ ਰਿਸ਼ਤੇਦਾਰੀਆਂ 'ਚ ਨੌਕਰੀਆਂ ਮਿਲੀਆਂ, ਔਰ ਕੋਈ ਇੱਕ ਬੰਦਾ ਮਿਲਿਆ ਕਹਿੰਦਾ ਮੇਰੇ ਘਰ 2 ਕੁੜੀਆਂ ਕੰਮ ਕਰਦੀਆਂ ਸੀਗੀਆਂ, ਗਰੀਬ ਘਰੋਂ ਸੀ ਬਿਲਕੁਲ, ਉਹਨਾਂ ਦੋਨਾਂ ਭੈਣਾਂ ਨੂੰ ਨੌਕਰੀ ਮਿਲੀ।
ਜੀ ਜੀ
ਕਿਉਂ ਮਿਲੀ? ਕਿਉਂਕਿ ਉਹ ਮੈਰਿਟ 'ਤੇ ਸੀ, ਉਹ ਯੋਗ ਸੀਗੀਆਂ, ਉਹ ਕਾਬਲੀਅਤ ਰੱਖਦੀਆਂ ਸੀ। ਸਾਰੇ ਜਿੰਨੀਆਂ ਵੀ ਨੌਕਰੀਆਂ ਦਿੱਤੀਆਂ, ਕੋਈ ਇਹ ਨਹੀਂ ਦੇਖਿਆ ਕਿ ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਜਾਂ ਕਿਸ ਘਰ ਨੂੰ ਬਿਲੋਂਗ ਕਰਦਾ। ਦੇਖਿਆ ਤਾਂ ਸਿਰਫ ਉਹਨਾਂ ਦੀ ਯੋਗਤਾ ਦੇਖੀ, ਉਹਨਾਂ ਦੀ ਕਾਬਲੀਅਤ ਦੇਖੀ। ਇਹ ਪਹਿਲੀ ਵਾਰ ਹੋਇਆ ਔਰ 2 ਸਾਲ ਦੇ ਵਿੱਚ ਇੰਨੀਆਂ ਨੌਕਰੀਆਂ ਦੇਣੀਆਂ, ਬਾਕੀ ਨਿਰਪੱਖ ਨੌਕਰੀਆਂ ਦੇਣੀਆਂ, ਨਾ ਕਿਸੇ ਦੀ ਸਿਫਾਰਿਸ਼, ਨਾ ਕਿਸੇ ਦਾ ਪੈਸਾ।
ਜੀ ਜੀ ਜੀ
ਲੋਕ ਸਰਪ੍ਰਾਈਜ਼ ਹੋਏ ਵੀ ਹੈ ਇੱਦਾਂ ਵੀ ਹੋ ਸਕਦਾ ਵੀ ਐਂ ਵੀ ਨੌਕਰੀਆਂ ਮਿਲ ਸਕਦੀਆਂ ਨੇ।
ਜੀ
ਅਤੇ ਲੋਕ ਮਾਨ ਸਰਕਾਰ ਦੇ ਦਿੱਤੇ ਕੰਮਾਂ ਨੂੰ ਬਹੁਤ ਸਰਾਹ ਰਹੇ ਨੇ ਅਤੇ ਜਿਹੜੇ ਕੰਮ ਕੀਤੇ ਨੇ ਉਹਨਾਂ ਨੂੰ ਭਰਵਾਂ ਹੁੰਗਾਰਾ ਦੇਣਗੇ, ਉਹਨਾਂ ਨੂੰ ਫਤਵਾ ਦੇਣਗੇ। ਔਰ ਲੋਕ ਜਿਹੜੇ ਜਿਨ੍ਹਾਂ ਦੇ ਬਿਜਲੀ ਦਾ ਬਿੱਲ ਮਾਫ ਹੋਇਆ, ਉਹਨਾਂ ਨੂੰ ਜਾ ਕੇ ਪੁੱਛੋ ਵੀ ਕਿੰਨੇ ਖੁਸ਼ ਨੇ।
ਜੀ ਜੀ
ਬਾਕੀ ਜਿਹੜੀਆਂ ਸਿਹਤ ਸਹੂਲਤਾਂ ਨੇ, ਸਰਕਾਰੀ ਹਸਪਤਾਲ 'ਚ ਜਾਂਦੇ ਮੁਫਤ ਦਵਾਈਆਂ ਮਿਲਦੀਆਂ ਨੇ ਅਤੇ ਲੋਕਾਂ ਨੂੰ ਹੋਰ ਕੁਝ ਚਾਹੀਦਾ ਨਹੀਂ, ਆਹ ਕੋਈ ਚੀਜ਼ਾਂ ਚਾਹੀਦੀਆਂ, ਸਿਹਤ ਸਹੂਲਤਾਂ, ਸਿੱਖਿਆ, ਮੁੱਢਲੀ ਜਿਹੜੀ ਲੋੜ ਹੈ ਉਹ ਪੂਰੇ ਕਰ ਰਹੇ ਨੇ, ਲੋਕ ਖੁਸ਼ ਹੈ।
ਜੀ ਜੀ ਜੀ। ਪਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ punjab ਬਚਾਓ ਯਾਤਰਾ ਕੀਤੀ ਤੇ ਉਹਦੇ 'ਚ ਕਈ ਬੀਬੀਆਂ ਉਹਨਾਂ ਨੇ ਪੇਸ਼ ਕੀਤੀਆਂ, ਕਹਿੰਦੇ ਜੀ ਬਿਜਲੀ ਦੇ ਬਿੱਲ ਜ਼ੀਰੋ ਦੀ ਗੱਲ ਹੀ ਕੀਤੀ ਜਾਂਦੀ ਹੈ, ਸਾਨੂੰ ਤਾਂ ਕਹਿੰਦੇ ਬਿੱਲ ਹੀ ਬਹੁਤ ਆ ਗਏ ਨੇ।
ਦੇਖੋ, ਇੱਕ ਅੱਧੇ ਘਰ ਦਾ ਕੋਈ ਮੀਟਰ ਵੀ ਖਰਾਬ ਹੋ ਸਕਦਾ, 1000 ਚੋਂ ਇੱਕ ਬੰਦਾ ਮਿਲੂਗਾ ਤੁਹਾਨੂੰ ਜੇ ਇੱਦਾਂ ਮਿਲੂਗਾ, ਹੈ ਨਾ।
ਜੀ ਜੀ
ਪਰ ਆਮ ਜਨਤਾ ਤਾਂ ਖੁਸ਼ ਹੈ ਨਾ ਸਾਰੀ, ਉਹ ਕੋਈ ਨਾ ਕੋਈ ਟੈਕਨੀਕਲ ਹੁੰਦਾ ਅਤੇ ਬਾਕੀ ਵਿਰੋਧੀਆਂ ਨੇ ਤਾਂ ਕਹਿਣਾ ਹੀ ਹੁੰਦਾ ਸਭ ਕੁਛ।
ਹੂੰ ਹੂੰ ਜੀ।
ਹਾਂਜੀ,
ਪ੍ਰਵਾਸ ਨੂੰ ਲੈ ਕੇ ਗੱਲ ਕੀਤੀ ਤੁਸੀਂ, ਪ੍ਰਵਾਸ punjab 'ਚ ਵੱਡੇ ਪੱਧਰ ਤੇ ਹੋ ਰਿਹਾ, ਪ੍ਰਵਾਸ ਨੂੰ ਲੈ ਕੇ ਚਿੰਤਾ ਵੀ ਹੈ, ਇੱਥੇ ਬਹੁਤ ਸਾਰੇ ਉਸ ਤਰ੍ਹਾਂ ਦੀਆਂ ਸੰਸਥਾਵਾਂ ਕੰਮ ਵੀ ਕਰਦੀਆਂ ਨੇ। karamjit anmol ਹੋਣਿਆਂ ਦਾ ਕੀ ਇਹਦੇ ਵਿਚਾਰ ਹੈ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਆ ਵਿਦੇਸ਼ਾਂ ਦੇ ਵਿੱਚ ਜਿਹੜੇ ਨੌਜਵਾਨ ਜਾ ਰਹੇ ਨੇ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ?
ਉਹੀ ਪਹਿਲਾਂ ਮੈਂ ਤੁਹਾਨੂੰ ਇਹੀ ਸਵਾਲ ਮਤਲਬ ਦੱਸਿਆ ਕਿ ਕੋਈ ਸਕਿੱਲ ਯੂਨੀਵਰਸਿਟੀ ਹੋਵੇ ਜਿੱਥੇ ਬੱਚਿਆਂ ਨੂੰ ਇੱਥੇ ਹੀ ਕੋਈ ਹੁਨਰ ਸਿਖਾਇਆ ਜਾਵੇ ਅਤੇ ਉਹ ਬਾਹਰ ਜਾਣ ਦੀ ਕੋਸ਼ਿਸ਼ ਹੀ ਨਾ ਕਰਨ, ਇੱਥੇ ਹੀ ਉਹਨਾਂ ਨੂੰ ਸਾਰਾ ਕੁਛ ਮਿਲੇ।
ਹੂੰ ਹੂੰ
ਕੋਈ ਵੀ ਬੰਦਾ ਨਹੀਂ ਚਾਹੁੰਦਾ, ਨਾ ਕੋਈ ਬੱਚਾ ਚਾਹੁੰਦਾ ਮੈਂ ਆਪਣੇ ਮਾਂ ਪਿਓ ਤੋਂ ਦੂਰ ਹੋਵਾਂ, ਨਾ ਕੋਈ ਮਾਂ ਪਿਓ ਹੀ ਚਾਹੁੰਦਾ ਵੀ ਆਪਦਾ ਜਿਗਰ ਦਾ ਟੋਟਾ ਮੈਂ ਕਿਤੇ ਆਪਣੇ ਅੱਖਾਂ ਤੋਂ ਦੂਰ ਭੇਜਾਂ, ਹੈ ਨਾ।
ਹੂੰ ਬਿਲਕੁਲ। ਹੂੰ
ਅਤੇ ਗੱਲ ਇਹੀ ਹੈ ਕਿ ਕੁਛ ਨਾ ਕੁਛ ਇੱਦਾਂ ਦਾ ਕੋਈ ਪ੍ਰੋਗਰਾਮ ਹੋਣ ਜਿੱਥੇ ਬੱਚਿਆਂ ਦਾ ਬਾਕੀ ਜਿਹੜਾ ਮੋਗੇ ਦੇ ਵਿੱਚ UPSC centre ਖੋਲ੍ਹਿਆ ਗਿਆ, ਜਿਹੜੇ ਗਰੀਬ ਬੱਚੇ ਨੇ, ਜਿਹੜੇ ਬਾਹਰ ਵੀ ਨਹੀਂ ਜਾ ਸਕਦੇ ਜਾਂ ਜਿਹੜਾ ਨੇ ਪੜ੍ਹਨ ਦੇ ਵਿੱਚ ਦਿਲਚਸਪੀ ਹੁੰਦੀ ਹੈ ਪਰ ਉਹਨਾਂ ਕੋਲ ਓਨੇ ਪੈਸੇ ਨਹੀਂ ਹੁੰਦੇ ਵੀ ਅੱਗੇ ਕੋਈ ਮੈਂ IAS ਬਣਨਾ ਜਾਂ PCS ਬਣਨਾ, ਅਤੇ ਉਹ ਉਹਨਾਂ ਲਈ
ਜੀ ਜੀ ਜੀ
ਇੱਕ ਸੈਂਟਰ ਖੋਲ੍ਹਿਆ ਗਿਆ ਉੱਥੇ UPSC Moga ਦੇ ਵਿੱਚ, ਉਹ ਮੁਫਤ ਸਿੱਖਿਆ ਦਿੰਦੇ ਆ ਜੀ ਉੱਥੇ।
ਜੀ ਜੀ।
ਤੇ ਉਹੋ ਜਿਹੀਆਂ ਚੀਜ਼ਾਂ ਹੋਰ ਵੀ ਪ੍ਰੋਵਾਈਡ ਕਰਾਂਗੇ ਜਿਹੜਾ ਲੋਕ ਬੱਚਿਆਂ ਨੂੰ ਇੱਧਰ ਹੀ ਸਾਰਾ ਕੁਝ ਮਿਲੇ।
ਤੁਸੀਂ ਉਸ ਇਲਾਕੇ ਦੇ ਵਿੱਚ ਅੱਜ lok sabha ਚੋਣਾਂ ਦੇ ਜਿਹੜੇ ਉਮੀਦਵਾਰ ਹੈਗੇ ਹੋ, ਜਿਸ ਇਲਾਕੇ ਦੇ ਵਿੱਚ ਅੱਧਾ ਕੁ ਇਲਾਕਾ ਉਹ ਹੈ ਜਿਹੜਾ ਬੜੀ ਗੁਰਬਤ ਦੇ ਵਿੱਚੋਂ ਆ, ਕਿਸਾਨੀ ਲਈ ਬਹੁਤ ਵੱਡੀਆਂ ਸਮੱਸਿਆਵਾਂ ਨੇ। ਤੁਸੀਂ ਬੜੇ ਆਪਣੇ ਜੀਵਨ ਦੇ ਵਿੱਚ ਗੁਰਬਤ ਹੰਢਾਈ ਆ, ਬੜਾ ਉਸ ਸਮੇਂ ਨੂੰ ਦੇਖਿਆ, ਕੀ ਮਹਿਸੂਸ ਕਰਦੇ ਹੋ ਜਦੋਂ ਲੋਕ ਤੁਹਾਡੇ ਸਾਹਮਣੇ ਆਉਂਦੇ ਨੇ, ਬਹੁਤ ਸਾਰੇ ਮਜ਼ਦੂਰ ਪਰਿਵਾਰ ਆਉਂਦੇ ਨੇ?
ਦੇਖੋ ਜੀ, ਜਦੋਂ ਨਾ ਜਿਹੜਾ ਬੰਦਾ ਸੰਘਰਸ਼ 'ਚੋਂ ਉੱਠਿਆ ਹੁੰਦਾ ਉਹ ਕਿਸੇ ਦਾ ਮਾੜਾ ਨਹੀਂ ਕਰ ਸਕਦਾ।
ਜੀ
ਜਦੋਂ ਵੀ ਕੋਈ ਬੰਦਾ ਮਜਬੂਰ ਉਹਦੇ ਕੋਲੇ ਆਉਂਦਾ, ਜਦੋਂ ਉਹ ਕਿਸੇ ਪੋਜੀਸ਼ਨ 'ਤੇ ਹੁੰਦਾ, ਤਾਂ ਜਦੋਂ ਕੋਈ ਉਹਦੀ ਹੈਲਪ ਕਰਨੀ ਹੁੰਦੀ ਹੈ ਜਾਂ ਸਮਝ ਲਓ ਕੋਈ ਬੰਦੇ ਨੇ ਦਿਮਾਗ 'ਚ ਕੋਈ ਆਇਆ ਕਿ ਵੀ ਯਾਰ ਮੈਂ ਕੀ ਕਰਾਂ, ਪਰ ਉਹਨੂੰ ਜਦੋਂ ਆਪਣਾ ਮਨ ਆਪਣਾ ਟਾਈਮ ਯਾਦ ਆਉਂਦਾ ਤਾਂ ਉਹ ਸੋਚਦਾ ਵੀ ਜੇ ਇੱਥੇ ਅੱਜ ਮੈਂ ਖੜ੍ਹਾ ਹੁੰਦਾ ਤਾਂ ਮੈਂ ਕੀ ਸੋਚਦਾ, ਹੈ ਨਾ, ਜਾਂ ਮੈਂ ਵੀ ਕਿਸੇ ਦਿਨ ਖੜ੍ਹਾ ਸੀ ਤਾਂ ਮੇਰੀ ਕਿਸੇ ਨੇ ਬਾਂਹ ਫੜੀ ਸੀ ਜਾਂ ਨਹੀਂ ਫੜੀ ਸੀ, ਉਹ ਦੇਖ ਕੇ ਬੰਦਾ ਉਹਦੀ ਕਦਰ ਕਰਦਾ।
ਜੀ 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 ਜੀ।
ਅਤੇ ਅਸੀਂ ਵੀ ਉਹਨਾਂ ਦੀ ਕਦਰ ਕਰਾਂਗੇ ਔਰ ਸਾਡੇ ਜਿੰਨਾ ਵੀ ਹੱਥ ਵੱਸ ਹੋਊਗਾ ਅਸੀਂ ਸਭ ਦੀ ਸੇਵਾ ਕਰਾਂਗੇ।
91-92 ਚ ਮੁਲਾਕਾਤ ਹੁੰਦੀ ਹੈ ਤੁਹਾਡੀ ਭਗਵੰਤ ਸਿੰਘ ਮਾਨ ਹੋਣਿਆਂ ਦੇ ਨਾਲ, ਉੱਥੋਂ ਸਫ਼ਰ ਸ਼ੁਰੂ ਹੁੰਦਾ। ਤੁਹਾਨੂੰ ਲੱਗਦਾ ਉਹੀ ਮੁਲਾਕਾਤ ਅੱਜ karamjit anmol ਹੋਣਿਆਂ ਨੂੰ lok sabha ਉਮੀਦਵਾਰ ਬਣਾ ਦਿੱਤਾ ਫਿਰ ਫਰੀਦਕੋਟ ਦਾ?
ਸ਼ਾਇਦ ਇਹੀ ਹੈ ਜੀ, ਕਿਉਂਕਿ ਸਾਡੀ ਦੋਸਤੀ ਬੜੀ ਲੰਬੀ ਹੈ ਅਤੇ ਦੋਸਤੀਆਂ ਐਵੇਂ ਨਹੀਂ ਨਿਭਦੀਆਂ, ਬਹੁਤ ਸਾਰਾ ਸਮਾਂ ਦੇਣਾ ਪੈਂਦਾ।
ਜੀ ਜੀ ਜੀ
ਤੁਸੀਂ ਦੇਖ ਲਓ ਵੀ 91 92 ਤੋਂ ਇਕੱਠੇ ਹਾਂ ਅਸੀਂ, ਅੱਜ ਤੱਕ ਉਵੇਂ ਹੀ ਹਾਂ।
ਜੀ
ਅਤੇ ਮੈਂ ਵੀ ਕਦੇ CM ਨੂੰ ਨਹੀਂ ਮਿਲਦਾ, ਮੈਂ ਭਗਵੰਤ ਮਾਨ ਨੂੰ ਹੀ ਮਿਲਦਾ ਹਮੇਸ਼ਾ।
ਜੀ ਜੀ। ਕੋਈ ਸੁਭਾਅ ਦੇ ਵਿੱਚ ਫਰਕ ਤਾਂ ਨਹੀਂ ਨਜ਼ਰ ਆਉਂਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਅੱਜ? ਉਹ ਦੋਸਤੀ ਉਸੇ ਤਰ੍ਹਾਂ ਬਰਕਰਾਰ ਆ ਜਦੋਂ ਮਿਲਦੇ ਹੋ?
ਉਹ ਉਸੇ ਤਰ੍ਹਾਂ ਹੀ ਬਰਕਰਾਰ ਹੈ। ਮੈਂ ਉਹੀ ਗੱਲ ਕਹੀ ਹੈ ਕਿ ਉਹ ਵੀ ਮੈਨੂੰ CM ਹੋ ਕੇ ਨਹੀਂ ਮਿਲਦੇ, ਭਗਵੰਤ ਹੋ ਕੇ ਮਿਲਦੇ ਨੇ, ਅਤੇ ਮੈਂ ਵੀ ਉਹਨਾਂ ਨੂੰ ਉਵੇਂ ਹੀ ਮਿਲਦਾ।
ਜੀ। ਕੀ ਕਦੇ ਤੁਸੀਂ ਮਹਿਸੂਸ ਕਰਦੇ ਸੀ ਜਦੋਂ ਵਿਅੰਗ ਕਸੇ ਜਾਂਦੇ ਸੀ ਸਰਕਾਰਾਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ, ਹੋਰ ਬਹੁਤ ਸਾਰਾ ਕੁਝ ਹੁੰਦਾ ਸੀ, ਉਦੋਂ punjab ਨੂੰ ਕਦੇ ਚਰਚਾ ਹੋਈ ਸੀ ਤੁਹਾਡੀ ਤੇ ਮਾਨ ਸਾਹਿਬ ਦੀ ਵੀ ਕਦੇ punjab ਦੇ ਵੀ ਦਿਨ ਆਉਣ ਤੇ punjab ਦੇ ਵਿੱਚ ਵੀ ਉਸ ਤਰ੍ਹਾਂ ਦਾ ਜੀਵਨ ਹੋਵੇ ਲੋਕਾਂ ਦਾ ਜਿਹੜਾ ਸਾਡੇ ਗੁਰੂ ਸੋਚਦੇ ਸੀ, ਸਾਡੇ ਭਗਤ ਸਰਾਭੇ ਸੋਚਦੇ ਸੀ?
ਬਿਲਕੁਲ ਜੀ, ਜੇ ਸੋਚਦੇ ਸੀ ਤਾਂ ਹੀ ਉਹ ਮੁੱਖ ਮੰਤਰੀ ਬਣੇ ਨੇ ਅੱਜ, ਤਾਂ ਹੀ ਪਰਮਾਤਮਾ ਨੇ ਔਰ ਜਨਤਾ ਨੇ ਉਹਨਾਂ ਨੂੰ ਐਡੀ ਵੱਡੀ ਦਾਤ ਬਖਸ਼ੀ ਹੈ।
ਜੀ
ਔਰ ਬਾਕੀ ਬਹੁਤ ਸਾਰੇ ਕੰਮ ਨੇ, ਜਿਵੇਂ ਤੁਸੀਂ ਆਹ ਸੜਕ ਸੁਰੱਖਿਆ ਫੋਰਸ ਹੀ ਲਾ ਲਓ, ਬਾਹਰੋਂ ਦੇਖ ਕੇ ਆਏ ਨੇ ਉਹ ਵੀ ਲੋਕਾਂ ਦੀ ਕਿਵੇਂ ਸੇਵਾ ਕਰਦੀ ਹੈ ਪੁਲਿਸ, ਅਤੇ ਵੀ ਸਾਡੇ ਵੀ ਹੋਣਾ ਚਾਹੀਦਾ।
ਬਿਲਕੁਲ। ਜੀ।
ਅਤੇ ਹੁਣ ਕੋਈ ਵੀ ਰਾਤ ਬਰਾਤੇ ਕੋਈ ਬੰਦਾ, ਕੋਈ ਗੱਡੀ ਖਰਾਬ ਹੋ ਗਈ ਜਾਂ ਐਕਸੀਡੈਂਟ ਹੋ ਗਿਆ ਤਾਂ ਨਾ ਮਿੰਟੋ ਮਿੰਟ ਹੀ ਚੱਕ ਕੇ ਉਹਨੂੰ ਆਪਣੀ ਮੰਜ਼ਿਲ 'ਤੇ ਪਹੁੰਚਾਉਂਦੇ ਨੇ।
ਜੀ।
ਔਰ ਇਹੀ ਚੀਜ਼ਾਂ ਨੇ ਜਿਹੜੀਆਂ ਮਤਲਬ ਕਟਾਕਸ਼ ਕਰਦੇ ਸੀ ਪਹਿਲਾਂ ਸਿਸਟਮ 'ਤੇ, ਉਹ ਸਿਸਟਮ ਹੀ ਸੁਧਾਰਨਾ ਹੈ।
ਵਿਰੋਧੀ ਤੇ ਇਹ ਵੀ ਚਰਚਾ ਕਰਦੇ ਨੇ, ਗੱਲਾਂ ਕਰਦੇ ਨੇ, ਕਹਿੰਦੇ aam admi party 'ਚ ਇੱਕ ਗੱਲ ਬੜੀ ਹੈ, ਕਹਿੰਦੇ ਵਿਕਾਸ ਭਾਵੇਂ ਇਹ 100 ਰੁਪਏ ਦਾ ਕਰਨ, 200 ਰੁਪਏ ਐਡਵਰਟਾਈਜ਼ਮੈਂਟ ਤੇ ਲਾ ਆਉਂਦੇ ਆ, ਫਲੈਕਸ ਹੀ ਫਲੈਕਸਾਂ ਨਜ਼ਰ ਆਉਂਦੀਆਂ ਜਦੋਂ ਛੋਟਾ ਜਿਹਾ ਵੀ ਕੰਮ ਕੀਤਾ ਹੁੰਦਾ aam admi party ਨੇ।
ਨਹੀਂ, ਛੋਟਾ ਕੰਮ ਕੋਈ ਵੀ ਨਹੀਂ ਕੀਤਾ ਹੋਇਆ ਜੀ, ਸਾਰੇ ਵੱਡੇ ਕੰਮ ਨੇ।
ਜੀ।
ਪਿਛਲੀਆਂ ਸਰਕਾਰਾਂ ਨੇ ਕੀ ਕੀਤਾ ਤੁਸੀਂ ਇਹ ਦੱਸ ਦਿਓ, ਅਤੇ ਇਹਨਾਂ ਨੇ 2 ਸਾਲ ਦੀ ਕਾਰਗੁਜ਼ਾਰੀ ਇਹਨਾਂ ਦੀ ਦੇਖ ਲਓ ਅਤੇ ਉਹਨਾਂ ਦੀ 70 ਸਾਲ ਦੀ ਕਾਰਗੁਜ਼ਾਰੀ ਦੇਖ ਲਓ ਵੀ ਕੌਣ ਬਹੁ ਹੈ।
ਅੱਜ ਵੀ ਉਹੀ ਪ੍ਰਚਾਰ 'ਚ ਕੀ ਕਰਦੇ ਹੋ ਅੱਜ ਕੀ, ਕਿਉਂਕਿ 2 ਸਾਲ ਸੱਤਾ ਦੇ ਵਿੱਚ ਹੋ ਗਏ ਆ, ਅੱਜ ਜਦੋਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋ ਕਿਹੜੇ ਦਾਅਵੇ ਹੁੰਦੇ ਨੇ, ਕਿਹੜੇ ਵਾਅਦੇ ਹੁੰਦੇ ਨੇ, ਕਿਹੜੇ ਮਤਲਬ ਗੱਲਾਂ ਕਿਹੜੀਆਂ ਨੇ ਅੱਜ? ਪਹਿਲਾਂ ਤਾਂ ਇਹੀ ਹੁੰਦਾ ਸੀ ਕਿ ਆਓ ਆਪਾਂ ਗੰਦ ਸਾਫ਼ ਕਰ ਦਈਏ punjab ਦਾ ਝਾੜੂ ਦੇ ਨਾਲ।
ਬਿਲਕੁਲ ਦੇਖੋ ਜੀ, ਪਹਿਲਾਂ ਜਿੰਨੀਆਂ ਵੀ ਪਾਰਟੀਆਂ ਚੋਣ ਲੜਦੀਆਂ ਸੀ ਜਾਂ ਲੜ ਰਹੇ ਹੁਣ ਵੀ ਲੜਦੀਆਂ ਨੇ, ਜਾਂ ਸਰਕਾਰਾਂ ਸੀਗੀਆਂ ਜਿਹੜੀਆਂ ਪਹਿਲਾਂ, ਉਹ ਵਾਅਦੇ ਕਰਦੀਆਂ ਸੀ ਜਿਹੜੇ ਲੋਕਾਂ ਨਾਲ, ਉਹਨਾਂ 'ਚੋਂ ਜੇ 10 ਵਾਅਦੇ ਕਰਦੀਆਂ ਸੀ ਤਾਂ ਉਹਨਾਂ 'ਚੋਂ ਜਦੋਂ ਸਰਕਾਰ ਬਣ ਜਾਂਦੀ ਸੀ ਤਾਂ ਜਿਹੜੇ 6 ਮਹੀਨੇ ਰਹਿੰਦੇ ਸੀ ਉਦੋਂ ਇੱਕ ਨਾ ਅੱਧਾ ਵਾਅਦਾ ਪੂਰਾ ਕਰ ਦਿੰਦੇ ਸੀ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀ ਦੁਬਾਰੇ ਲੋਕਾਂ 'ਚ ਜਾਣਾ।
ਜੀ। ਹੂੰ। ਜੀ।
ਤੇ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 6 ਮਹੀਨਿਆਂ 'ਚ ਹੀ ਆਪਣੇ ਜਿਹੜੇ ਵਾਅਦੇ ਪੂਰੇ ਕਰਨੇ ਸ਼ੁਰੂ ਕਰਤੇ ਸੀ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ, ਚਾਹੇ ਬਿਜਲੀ ਦੀ ਹੋਵੇ, ਚਾਹੇ ਸਕੂਲਾਂ ਦੀ ਗੱਲ ਹੋਵੇ, ਚਾਹੇ ਸਿਹਤ ਦੀ ਗੱਲ ਹੋਵੇ, ਹੈ ਨਾ, ਮਤਲਬ ਕਿਸੇ ਵੀ ਉਹ ਚਾਹੇ ਬਿਜਲੀ ਪਾਣੀ ਦੀ ਗੱਲ ਹੋਵੇ, ਹੈ ਨਾ, ਇੰਨੀਆਂ ਗਾਰੰਟੀਆਂ ਅੱਜ 2 ਸਾਲ ਹੋਏ ਨੇ, ਤੁਸੀਂ ਦੱਸ ਦਿਓ ਵੀ ਕਿਸੇ ਗੌਰਮੈਂਟ ਨੇ ਇੰਨੇ ਕੰਮ ਕੀਤੇ ਹੋਣ 2 ਸਾਲਾਂ 'ਚ, ਅਤੇ ਉਹੀ ਲੋਕਾਂ 'ਚ ਲੈ ਕੇ ਜਾਵਾਂਗੇ।
ਜੀ। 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 ਹੂੰ। ਜੀ। ਜੀ। karamjit anmol ਹੁਣੇ ਕੀ ਮਹਿਸੂਸ ਕਰਦੇ ਨੇ ਜੇਕਰ ਸੰਗਰੂਰ ਤੋਂ ਚੋਣ ਲੜਦੇ ਤੇ ਅੱਜ ਫਰੀਦਕੋਟ ਤੋਂ ਲੜ ਰਹੇ ਨੇ, ਕਿਉਂਕਿ ਹੋਮ ਟਾਊਨ ਸੀ ਤੁਹਾਡਾ, ਫਿਰ ਵੀ ਆਪਣਾ ਹਲਕਾ ਸੀਗਾ, ਤਾਂ ਤੁਹਾਨੂੰ ਲੱਗਦਾ ਕਿ ਜੋ ਉਸ ਹਲਕੇ ਤੇ ਹੁੰਦਾ ਤੇ ਉੱਥੇ ਥੋੜ੍ਹਾ ਜਿਹਾ ਸੌਖਾ ਹੋ ਜਾਣਾ ਸੀ ਕਰਮਜੀਤ ਹੋਣਿਆਂ ਨੂੰ, ਜਾਂ ਫਿਰ ਇਹ ਇਸ ਤਰ੍ਹਾਂ ਦਾ ਨਹੀਂ ਮਹਿਸੂਸ ਹੁੰਦਾ?
ਬਸ ਉੱਥੇ ਇਹੀ ਸੀ ਕਿ ਉੱਥੇ ਨੇੜੇ ਹੈ, ਪਰ ਹੋਰ ਕੋਈ ਮਤਲਬ ਫਰਕ ਨਹੀਂ ਹੈਗਾ।
ਜੀ।
ਲੋਕ ਵੀ ਉੱਦਾਂ ਦੇ ਨੇ ਸਾਰੇ, ਬਹੁਤ ਪਿਆਰ ਕਰਦੇ ਆ, ਮਾਵਾਂ ਆਸ਼ੀਰਵਾਦ ਦਿੰਦੇ ਨੇ, ਬਜ਼ੁਰਗ ਆਸ਼ੀਰਵਾਦ ਦਿੰਦੇ ਨੇ, ਬੱਚੇ ਪਿਆਰ ਕਰਦੇ ਨੇ, ਔਰ ਜਿਹੜੇ ਆਪਣੇ ਦੋਸਤ ਮਿੱਤਰ ਨੇ ਇੱਥੇ ਬਹੁਤ, ਉਹ ਬੜਾ ਸਹਿਯੋਗ ਦੇ ਰਹੇ ਨੇ।
ਹੂੰ। ਜੀ। ਗੁਰਦਾਸਪੁਰ ਹਲਕੇ ਤੋਂ ਅਜਿਹੇ ਡਰੇ ਲੋਕ ਕਹਿੰਦੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਬਹੁਤ ਘੱਟ ਵਿਚਰਦੇ ਨੇ ਜਦੋਂ ਉਹਨਾਂ ਦੇ ਹੱਥ ਕੁਰਸੀ ਲੱਗ ਜਾਂਦੀ ਹੈ। karamjit anmol ਹੋਣਿਆਂ ਦਾ ਕੀ ਰਹੇਗਾ, ਕਿਉਂਕਿ ਫਿਲਮਾਂ 'ਚ ਵੀ ਤੂਤੀ ਬੋਲਦੀ ਹੈ, ਇਹ ਵੀ ਨਹੀਂ ਹੈਗਾ ਕਿ ਅੱਜ ਫਿਲਮਾਂ ਦੇ ਵਿੱਚ ਕੰਮ ਘੱਟ ਹੈ, ਉੱਧਰ ਵੀ ਤੁਹਾਨੂੰ ਬੜਾ ਸਮਾਂ ਦੇਣਾ ਪੈਂਦਾ, ਕੀ ਸ਼ਡਿਊਲ ਰਹੇਗਾ ਫਿਰ?
ਦੇਖੋ ਜੀ, ਮੈਂ ਮਤਲਬ ਇੱਕ ਇਹੋ ਜਿਹਾ ਕਲਾਕਾਰ ਹਾਂ ਜਿਹਦੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ ਸੀ, ਪਰ ਗੱਲ ਇਹ ਹੈ ਵੀ ਜਦੋਂ ਆਹ ਕੰਮ ਦੇ ਵਿੱਚ ਆਏ ਹਾਂ ਤਾਂ ਉਹ ਕੰਮ ਡਿਵਾਈਡ ਹੋ ਜਾਊਗਾ।
ਹਾਂਜੀ।
ਕੰਮ ਤਾਂ ਉਹ ਮੈਂ ਕਰਨਾ ਹੀ ਹੈ ਕਿਉਂਕਿ ਮੇਰੀ ਰੋਜ਼ੀ ਰੋਟੀ ਇਹ ਹੈ, ਮੈਂ ਰੋਜ਼ੀ ਰੋਟੀ ਰਾਜਨੀਤੀ 'ਚੋਂ ਨਹੀਂ ਕਮਾਉਣੀ, ਉਹ ਮੈਂ ਆਪਣੇ ਕੰਮ ਤੋਂ ਹੀ ਕਮਾਉਣੀ ਹੈ।
ਜੀ। ਜੀ।
ਉਹ ਇੰਨਾ ਕੁ ਵੀ ਪਹਿਲਾਂ ਜਿੰਨਾ ਜ਼ਿਆਦਾ ਸੀਗਾ ਉਹ ਥੋੜ੍ਹਾ ਘਟਾ ਲਾਂਗੇ, ਓਨਾ ਕੁ ਲੋਕਾਂ ਨੂੰ ਦੇ ਦਾਂਗੇ।
ਜੀ। ਜਦੋਂ ਫਰੀਦਕੋਟ lok sabha ਹਲਕੇ ਤੇ ਤੁਸੀਂ ਆਏ, ਤੁਹਾਨੂੰ ਇਸ ਤਰ੍ਹਾਂ ਦਾ ਤਾਂ ਨਹੀਂ ਹੋਇਆ ਕਿ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਝੱਲਣੀ ਪਈ ਹੋਵੇ? ਕਈ ਵਾਰੀ ਬਹੁਤ ਸਾਰਾ ਹੁੰਦਾ ਕਿ ਪਾਰਟੀਆਂ ਦੇ ਵਿੱਚ ਗੁੱਟਬੰਦੀ ਹੁੰਦੀ ਹੈ ਜਾਂ ਕਈ ਹਲਕਿਆਂ ਦੇ ਵਿੱਚ ਵਿਧਾਇਕ ਨਾਲ ਬਹੁਤ ਸਾਰੇ ਲੋਕ ਨਾਰਾਜ਼ ਵੀ ਹੋ ਜਾਂਦੇ ਨੇ, ਉਹ ਸੱਤਾ ਦੇ ਵਿੱਚ ਹੁੰਦਾ, ਉਹ ਸਾਰਾ ਕਿਵੇਂ ਨਿਬੇੜ ਰਹੇ ਹੋ ਫਿਰ?
ਜਿਹੜੇ ਵੀ ਬੰਦੇ ਮਿਲੇ ਆ, ਇੱਕ ਤਾਂ ਮੈਂ ਤੁਹਾਨੂੰ aam admi party ਦੀ ਇੱਕ ਦੱਸਦਾ ਜਿਹੜੇ ਵਰਕਰਾਂ ਦੀ ਗੱਲ, ਉਹ ਇੰਨੇ ਸਿਰੜੀ ਹੈ, ਇੰਨੇ ਮਤਲਬ ਸਿਦਕ ਵਾਲੇ ਨੇ।
ਜੀ। ਜੀ।
ਵੀ ਉਹ ਕਿਸੇ ਨਾਲ ਜੇ ਨਾਰਾਜ਼ਗੀ ਹੈ ਤਾਂ ਘਰੇ ਬੈਠੇ, ਪਰ ਕਿਸੇ ਹੋਰ ਕੋਲ ਜਾ ਕੇ ਨਹੀਂ ਬੈਠੇ।
ਜੀ।
ਉਹ ਪਾਰਟੀ ਦੇ ਐਡੇ ਵਫਾਦਾਰ ਸਿਪਾਹੀ ਨੇ ਵੀ ਉਹ ਕਿਤੇ ਹੋਰ ਜਾਂਦੇ ਨਹੀਂ।
ਤੁਹਾਡੇ ਨਾਲ ਤੁਰ ਰਹੇ ਨੇ ਉਹ ਸਾਰੇ?
ਬਿਲਕੁਲ ਤੁਰ ਰਹੇ ਨੇ, ਸਾਰੇ ਦੇ ਸਾਰੇ ਮੇਰੇ ਨਾਲ ਤੁਰ ਰਹੇ ਨੇ।
ਜੀ। ਮੁਕਾਬਲਾ karamjit anmol ਹੋਣੀ ਕਿਹਨਾਂ ਨਾਲ ਮੰਨਦੇ ਨੇ? hans raj hans ਭਾਰਤੀ ਜਨਤਾ ਪਾਰਟੀ ਦੇ ਨੇ, ਉਧਰੋਂ ਰਾਜਵਿੰਦਰ ਹੋਣੀ ਜਿਹੜੇ ਨੇ ਅਕਾਲੀ ਦਲ ਦੇ ਨੇ, ਕਾਂਗਰਸ ਨੇ ਹਲੇ ਪੱਤੇ ਨਹੀਂ ਖੋਲੇ। ਮੁਕਾਬਲਾ ਕਿਹਨਾਂ ਨਾਲ ਗਿਣਦੇ ਹੋ?
ਆਪਣੇ ਆਪ ਨਾਲ ਹੀ।
ਜੀ।
ਜਿਹੜਾ ਪਾਰਟੀ ਨੇ ਪਹਿਲਾਂ ਜਿੰਨਾ ਵੋਟ ਬੈਂਕ ਸੀਗਾ ਤੇ ਉਸ ਤੋਂ ਵਧਾਉਣਾ ਹੈ।
ਜੀ।
ਹਾਂ, ਹੋਰ ਕਿਸੇ ਨਾਲ ਨਹੀਂ।
ਵੈਸੇ ਜ਼ਿਆਦਾ ਕਹਿੰਦੇ ਕਲਾਕਾਰ ਹੋ ਗਏ ਨੇ ਫਰੀਦਕੋਟ ਤੇ hans raj hans ਹੋਣਿਆਂ ਦੀ ਗੱਲ ਕਰ ਲਈਏ, ਗੱਲਬਾਤ ਹੋਈ ਹੈ ਵੀ ਤੁਸੀਂ ਵੀ ਇੱਥੇ ਆ ਗਏ ਤੇ ਮੈਂ ਵੀ, ਕਿਉਂਕਿ ਭਾਈਚਾਰਾ ਤਾਂ ਤੁਹਾਡਾ ਉਹੀ ਹੈ, ਉਹੀ ਮਹਿਕਮਾ ਇੱਕ ਕਲਾਕਾਰੀ ਦਾ, ਗੱਲਬਾਤ ਹੋਈ ਹੈ ਕਦੇ ਤੁਹਾਡੀ ਹੁਣ?
ਨਹੀਂ, ਗੱਲ ਨਹੀਂ ਹੋਈ। ਪਹਿਲਾਂ ਟਿਕਟ ਮੈਂ ਜਦੋਂ ਮੈਨੂੰ ਟਿਕਟ ਮਿਲੀ ਸੀ ਉਦੋਂ ਆਂਸ ਜੀ ਦਾ ਫੋਨ ਆਇਆ ਸੀ ਮੁਬਾਰਕਾਂ ਦਾ, ਤੇ ਸਦੀਕ ਸਾਹਿਬ ਦਾ ਵੀ ਆਇਆ ਜੀ, ਤੇ ਪਰ ਉਦੋਂ ਬਾਅਦ ਚ ਨਹੀਂ ਗੱਲ ਹੋਈ।
ਜੀ। ਜੀ। ਸਦੀਕ ਸਾਹਿਬ ਦਾ ਅਕਸਰ aam admi party ਦੇ ਪ੍ਰੋਗਰਾਮਾਂ 'ਚ ਵੀ ਜਾਂਦੇ ਰਹਿੰਦੇ ਨੇ।
ਨਹੀਂ, ਉਹ ਲੈਜੈਂਡ ਬੰਦੇ ਨੇ ਜੀ, ਬਹੁਤ ਰਿਸਪੈਕਟ ਆ ਉਹਨਾਂ ਦੀ ਤੇ ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬੜੇ ਹੰਬਲ ਨੇ ਤੇ ਰਿਸਪੈਕਟ ਤਾਂ ਉਹਨਾਂ ਦੀ ਹੈਗੀ ਹੈਗੀ ਹੈ ਜੀ।
ਜੀ। ਜੀ। ਜੀ।
ਬਾਕੀ ਪਾਰਟੀਆਂ ਅਲੱਗ ਹੁੰਦੀਆਂ, ਉਹਨਾਂ ਦਾ ਅਲੱਗ ਵਿਚਾਰਧਾਰਾ, ਬਟ ਸਾਡੇ ਸੀਨੀਅਰ ਤਾਂ ਹੈਗੇ ਨੇ ਉਹ।
ਬਿਲਕੁਲ। ਜਦੋਂ ਅਸੀਂ ਸਿਆਸਤ ਦੀ ਗੱਲ ਕਰਦੇ ਹਾਂ, ਅੱਜ ਜਦੋਂ ਬਹੁਤ ਸਾਰੀਆਂ ਸਟੇਟਮੈਂਟਾਂ ਆਉਂਦੀਆਂ ਨੇ ਲੀਡਰਾਂ ਦੀਆਂ, ਕਈ ਵਾਰੀ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿ ਇਹ ਤਾਂ ਬੜੀ ਤਿੱਖੀ ਜਿਹੀ ਦੁਸ਼ਮਣੀ ਪੈ ਗਈ ਆ। ਕਰਮਜੀਤ ਕੀ ਸੋਚਦਾ ਹੈ ਕਿ ਜਿਹੜੀ ਚੋਣ ਆ ਉਹ ਬੜੇ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ, ਵਿਚਾਰਧਾਰਾ ਵੱਖਰੀ ਹੋਣੀ ਚਾਹੀਦੀ ਆ, ਪਾਰਟੀਆਂ ਵੱਖਰੀਆਂ ਹੁੰਦੀਆਂ, ਪਰ ਚੋਣਾਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਤੁਸੀਂ ਮਹਿਸੂਸ ਕੀਤਾ ਇਸ ਗੱਲ ਨੂੰ ਲੈ ਕੇ ਕਦੇ?
ਦੇਖੋ ਜੀ, ਮੈਂ ਕਿਸੇ ਤੇ ਚਿੱਕੜ ਨਹੀਂ ਉਛਾਲਿਆ ਤੇ ਬਾਕੀ ਇਹ ਹੈ ਕਿ ਆਪਣਾ ਕੰਮ ਕਰਨਾ ਹੈ ਨਾ, ਤੁਸੀਂ ਆਪਦਾ ਕੰਮ ਕਰਦੇ ਜਾਓ, ਚੰਗੇ ਕੰਮ ਕਰੋਗੇ ਲੋਕ ਆਪ ਹੀ ਤੁਹਾਨੂੰ ਮਤਲਬ ਦੱਸ ਦੇਣਗੇ, ਜਵਾਬ ਦੇ ਦੇਣਗੇ ਲੋਕ ਉਹਨਾਂ ਨੂੰ, ਵਿਰੋਧੀਆਂ ਨੂੰ।
ਜੀ। ਬਿਲਕੁਲ।
ਤੇ ਜੇ ਤੁਸੀਂ ਕੰਮ ਹੀ ਨਹੀਂ ਕਰੋਗੇ ਕੁਛ, ਜਾਂ ਲੋਕਾਂ ਦਾ ਕੋਈ ਭਲਾ ਹੀ ਨਹੀਂ ਕਰੋਗੇ, ਜਾਂ ਲੋਕਾਂ ਦੀ ਗੱਲ ਹੀ ਨਹੀਂ ਕਰੋਗੇ, ਫਿਰ ਤਾਂ ਹਰ ਤਰ੍ਹਾਂ ਦੀਆਂ ਤੁਹਾਨੂੰ ਝੱਲਣੀਆਂ ਪੈਣਗੀਆਂ।
ਬਿਲਕੁਲ। ਕਿੰਨੇ ਕੁ ਪਿੰਡ ਕਵਰ ਕਰ ਲੈਂਦੇ ਹੋ ਕਰਮਜੀਤ ਜੀ ਫਿਰ ਰੋਜ਼?
ਅਸੀਂ 15 ਕੁ ਪਿੰਡ ਕਵਰ ਕਰ ਲੈਂਦੇ ਹਾਂ, 10-15 ਤੋਂ ਲੱਗੇ।
ਹੁਣ ਤੱਕ ਕਿੰਨਾ ਕੁ ਇਲਾਕਾ ਕਵਰ ਕਰ ਲਿਆ?
ਮੇਰੇ ਖਿਆਲ ਹੈ 200-250 ਪਿੰਡ ਕਰ ਲਿਆ ਜੀ, 250-300।
ਜੀ।
ਹਾਂਜੀ।
ਇਸ ਤੋਂ ਬਾਅਦ ਤਾਂ ਦਿਨ ਵੀ ਬੜੇ ਥੋੜ੍ਹੇ ਹੀ ਰਹਿ ਜਾਣੇ ਨੇ, ਕਿਉਂਕਿ ਸਮਾਂ ਬੜਾ ਨੇੜੇ ਆ ਰਿਹਾ, ਕੰਪੇਨ ਹੋਰ ਤੇਜ਼ ਕਰਨੀ ਪੈਣੀ ਆ।
ਹਾਂਜੀ ਜੀ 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 ਬਿਲਕੁਲ ਜੀ।
ਤੁਹਾਡੇ ਸਾਥੀ ਵੀ ਆ ਰਹੇ ਨੇ ਫਿਰ ਚੋਣ ਪ੍ਰਚਾਰ ਦੇ ਲਈ?
ਹਾਂਜੀ, ਬਿਲਕੁਲ ਆਉਣਗੇ ਜੀ, ਸਾਰੇ ਇੱਕ ਇੱਕ ਕਰਕੇ ਆਉਣਗੇ। ਬਿੰਨੂ ਢਿੱਲੋਂ ਜੀ ਆ ਰਹੇ ਨੇ ਹੁਣ, ਤੇ ਬਾਕੀ ਵੀ ਸਾਰਿਆਂ ਦੇ ਫੋਨ ਆਈ ਜਾਂਦੇ ਵੀ ਬੁਲਾ ਲਾ ਸਾਨੂੰ, ਕਿਉਂ ਨਹੀਂ ਬੁਲਾ ਰਿਹਾ।
ਜੀ। ਹਾਂ।
ਮੈਂ ਵੀ ਅਜੇ ਥੋੜ੍ਹਾ ਥੋੜ੍ਹਾ ਐ ਨੂੰ ਚੱਲੀਏ ਵੀ ਅਜੇ ਟਾਈਮ ਹੈਗਾ।
ਜੀ। ਜੀ। ਜਦੋਂ ਲੋਕਾਂ ਦੀ ਗੱਲ ਕਰਦੇ ਆ, ਲੋਕ ਜਿਹੜੇ ਹੈਗੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਹੁੰਦਾ ਹੈ ਵੀ ਪੰਜਾਬ ਇਸ ਤਰ੍ਹਾਂ ਦਾ ਹੋਵੇ, ਪੰਜਾਬ ਇਸ ਤਰ੍ਹਾਂ ਦਾ ਹੋਵੇ, ਪੰਜਾਬ 'ਚ ਆਹ ਸਹੂਲਤਾਂ ਹੋਣ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਲੱਗਦਾ ਹੁੰਦਾ ਹੈ ਕਿ ਆਹ ਪਾਰਟੀ ਸਾਡਾ ਭਲਾ ਕਰੂ, ਤੇ ਤੁਹਾਡੇ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਵੀ ਸੀ। ਤਾਂ ਹੁਣ lok sabha ਚੋਣਾਂ ਦੇ ਦੌਰਾਨ ਵੀ ਇੰਡੀਆ ਗੱਠਜੋੜ ਆ, ਤੁਸੀਂ ਵੱਖਰੇ ਤੌਰ ਤੇ ਚੋਣਾਂ ਲੜ ਰਹੇ ਹੋ ਪੰਜਾਬ ਦੇ ਅੰਦਰ, ਉਦੋਂ ਲੋਕ ਕੀ ਮਹਿਸੂਸ ਕਰਦੇ ਨੇ lok sabha ਚੋਣਾਂ ਨੂੰ ਲੈ ਕੇ, ਕੇਂਦਰ ਨੂੰ ਲੈ ਕੇ?
ਬਸ ਲੋਕਾਂ ਨੂੰ ਜੀ ਦੇਖੋ, ਬਹੁਤੇ ਲੋਕ ਤਾਂ ਇਹੀ ਹੈ ਕਿ ਉਹਨਾਂ ਨੂੰ ਇੱਥੇ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਕਈ ਵਿਚਾਰਿਆਂ ਨੂੰ ਤਾਂ ਪਤਾ ਹੀ ਨਹੀਂ ਸੀ, ਭਗਵੰਤ ਮਾਨ ਸਾਹਿਬ ਤੋਂ ਬਾਅਦ ਹੀ ਪਤਾ ਲੱਗਿਆ ਵੀ ਪਾਰਲੀਮੈਂਟ ਦੇ ਵਿੱਚ ਕਿਹੋ ਜਿਹੇ ਮੁੱਦੇ ਉਠਾਏ ਜਾਂਦੇ ਨੇ ਜਾਂ ਪਾਰਲੀਮੈਂਟ ਕੀ ਹੁੰਦਾ।
ਜੀ
ਉਹਨਾਂ ਨੇ ਲੋਕਾਂ ਨੂੰ ਜਾਗਰਤ ਕੀਤਾ ਇਸ ਮਾਮਲੇ 'ਚ। ਆਮ ਲੋਕ ਜਿਹੜੇ ਬੁੱਧੀਜੀਵੀ ਲੋਕ ਨੇ, ਉਹਨਾਂ ਨੂੰ ਇਹੀ ਹੁੰਦਾ ਕਿ ਭਾਈ ਉੱਥੇ ਗਿਆ ਤਾਂ ਸਾਡੇ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਲੜੇ, ਜਿਹੜਾ ਸਾਡਾ RDF ਰੁਕਿਆ ਹੋਇਆ ਉਹ ਵੀ ਲੈ ਕੇ ਆਵੇ, ਤਾਂ ਹੋਰ ਵੀ ਜਿਹੜੀਆਂ ਸੁੱਖ ਸਹੂਲਤਾਂ ਨੇ ਉਹ ਉਹਨਾਂ 'ਤੇ ਵੀ ਗੱਲ ਕਰੇ, ਵੱਡੇ ਮੁੱਦਿਆਂ 'ਤੇ ਗੱਲ ਕਰੇ।
ਜੀ। ਕਰਮਜੀਤ ਜੀ, ਅੱਜ ਫਿਰ ਕਿਹੜੇ ਪਿੰਡਾਂ 'ਚ ਜਾ ਰਹੇ ਹੋ?
ਅੱਜ ਰਾਮਪੁਰਾ ਫੂਲ ਦੇ ਪਿੰਡਾਂ 'ਚ ਜਾ ਰਹੇ ਹਾਂ ਜੀ।
ਜੀ, ਰਾਮਪੁਰਾ ਫੂਲ ਵਿਧਾਨ ਸਭਾ ਹਲਕਾ ਤਾਂ ਬੜਾ ਇਸ ਤਰ੍ਹਾਂ ਹੋ ਗਿਆ ਕਿ ਗੁਰਪ੍ਰੀਤ ਸਿੰਘ ਕਾਂਗੜ ਹੋਣੀ ਪਹਿਲਾਂ ਬੀਜੇਪੀ 'ਚ ਚਲੇ ਗਏ ਸੀ, ਦੁਬਾਰਾ ਕਾਂਗਰਸ 'ਚ ਆ ਗਏ, ਮਲੂਕਾ ਪਰਿਵਾਰ ਜਿਹੜਾ ਬੀਜੇਪੀ ਚਲਿਆ ਗਿਆ, ਉੱਥੇ ਤੁਹਾਡੇ ਸਾਥੀ ਕਲਾਕਾਰ ਹੀ ਨੇ ਬਲਕਾਰ ਸਿੱਧੂ ਹੋਣੀ, ਉੱਥੋਂ ਕੀ ਰਿਸਪੌਂਸ ਹੈਗਾ?
ਹਾਂਜੀ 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 ਜੀ ਜੀ, ਬਹੁਤ ਅੱਛਾ ਰਿਸਪੌਂਸ ਹੈ ਜੀ। ਉੱਥੇ ਵੀ ਜਾ ਕੇ ਆਏ ਹਾਂ ਔਰ ਬਹੁਤ ਲੋਕ ਪਿਆਰ ਕਰਦੇ ਨੇ ਔਰ ਪਾਰਟੀ ਤੋਂ ਖੁਸ਼ ਨੇ, ਸਰਕਾਰ ਤੋਂ ਖੁਸ਼ ਨੇ ਲੋਕ।
ਜੀ ਜੀ, ਅਖੀਰ ਤੇ ਕੀ ਕਹੋਗੇ?
ਬਸ ਇਹੀ ਹੈ ਕਿ ਫਰੀਦਕੋਟ ਵਾਲਿਓ, ਵੱਧ ਤੋਂ ਵੱਧ ਮਾਰਜਨ ਦੇ ਨਾਲ ਜਿਤਾਓ ਆਪਣੇ ਛੋਟੇ ਭਰਾ ਨੂੰ, ਆਪਣੇ ਪੁੱਤਰ ਨੂੰ, ਅਤੇ ਮੈਂ ਤੁਹਾਡੀਆਂ ਆਸਾਂ ਉਮੀਦਾਂ 'ਤੇ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਜੀ, ਬਹੁਤ ਬਹੁਤ ਮਿਹਰਬਾਨੀ, ਸਮੇਂ ਸਮਾਂ ਦਿੱਤਾ ਜੀ ਤੁਸੀਂ।
Thank you, ਮਿਹਰਬਾਨੀ ਜੀ।
ਇਹ ਸਨ karamjit anmol, lok sabha ਹਲਕਾ ਫਰੀਦਕੋਟ ਤੋਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ lok sabha ਹਲਕਾ ਫਰੀਦਕੋਟ ਆਪਣਾ ਵੱਖਰਾ ਮੂਡ ਰੱਖਦਾ ਰਿਹਾ। ਕਦੇ ਇਸ ਹਲਕੇ ਤੋਂ 1999 ਦੇ ਵਿੱਚ ਜਗਦੇਵ ਸਿੰਘ ਖੁੱਡੀਆਂ ਹੋਣੀ ਜਿੱਤੇ, ਕਦੇ ਇਸ ਹਲਕੇ ਤੋਂ ਜਗਮੀਤ ਸਿੰਘ ਬਰਾੜ ਹੋਣਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਿਆਂ ਨੂੰ ਕਰਾਰੀ ਹਾਰ ਦਿੱਤੀ। ਯਾਨੀ ਕਿ lok sabha ਹਲਕਾ ਫਰੀਦਕੋਟ ਦੀ ਜਦੋਂ ਗੱਲ ਕਰਦੇ ਹਾਂ, ਆਪਣੇ ਤੌਰ ਤੇ ਮੂੜੀ ਹਲਕਾ, ਤੇ ਆਉਣ ਵਾਲੇ ਸਮੇਂ ਦੇ ਵਿੱਚ 1 ਜੂਨ ਨੂੰ ਨਤੀਜੇ ਕੀ ਹੋਣਗੇ, ਲੋਕ ਕਿਹਨਾਂ ਦੇ ਹੱਕ ਦੇ ਵਿੱਚ ਭੁਗਤਣਗੇ, ਕੀ ਕੁਝ ਰਵੇਗਾ, ਚੋਣ ਸਮੀਕਰਨ ਕੀ ਰਹਿਣਗੇ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਅੱਗੇ ਕਿਸੇ ਮਿਲਦੇ ਹਾਂ ਹੋਰ ਸ਼ਖਸੀਅਤ ਦੇ ਨਾਲ, ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।